ਪੁਲਿਸ ਦੀ ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜੋ ਕਿ ਆਪਣੀ ਕਾਲੀ ਥਾਰ ਦੇ ਵਿੱਚ ਚਿੱਟਾ ਰੱਖਣ ਨੂੰ ਲੈ ਕੇ ਮਸ਼ਹੂਰ ਹੋਈ ਸੀ, ਤਾਂ ਉਸ ਦੀ ਅੱਜ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੈ। ਦੱਸ ਦਈਏ ਕਿ ਚਿੱਟਾ ਸੂਟ ਪਾ ਕੇ ਅੱਜ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਲਈ ਪਹੁੰਚੀ ਹੈ ਅਮਨਦੀਪ ਕੌਰ। ਉਸ ਦੀ ਕਾਲੀ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਜਿਹੜੀ ਹੈਰੋਇਨ ਹੈ ਉਹ ਬਰਾਮਦ ਕੀਤੀ ਗਈ ਸੀ। ਹਾਲਾਂਕਿ ਉਸ ਮਾਮਲੇ ਦੇ ਵਿੱਚ ਉਸ ਨੂੰ ਜ਼ਮਾਨਤ ਮਿਲ ਚੁੱਕੀ ਹੈ, ਪਰ ਦੂਸਰੇ ਮਾਮਲੇ ਦੇ ਵਿੱਚ ਅੱਜ ਉਸ ਦੀ ਪੇਸ਼ੀ ਹੈ। ਤਾਂ ਆਮਦਨ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ, ਜਿਸ ਮਾਮਲੇ ਦੇ ਵਿੱਚ ਬਠਿੰਡਾ ਕੋਰਟ ਦੇ ਵਿੱਚ ਅੱਜ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਅੱਜ ਇੱਥੇ ਆਪਣੇ ਗਵਾਹ ਪੇਸ਼ ਕੀਤੇ ਜਾਣਗੇ ਔਰ ਆਮਦਨ ਤੋਂ ਜ਼ਿਆਦਾ ਜਿਹੜੀ ਸੰਪਤੀ ਦਾ ਮਾਮਲਾ ਹੈ ਅਮਨਦੀਪ ਕੌਰ ਦੇ ਖਿਲਾਫ, ਤਾਂ ਉਸ ਮਾਮਲੇ ਦੇ ਵਿੱਚ ਇਹ ਗਵਾਹ ਪੇਸ਼ ਕੀਤੇ ਜਾਣਗੇ, ਜਿਸ ਮਾਮਲੇ ਦੇ ਵਿੱਚ ਅਮਨਦੀਪ ਕੌਰ ਦੀ ਵੀ ਪੇਸ਼ੀ ਅਦਾਲਤ ਦੇ ਵਿੱਚ ਕਰਵਾਈ ਗਈ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੁਣ ਹੋਰ ਕੀ ਨਵਾਂ ਮੋੜ ਆਉਂਦਾ ਹੈ। ਦੱਸ ਦਈਏ ਕਿ ਅਮਨਦੀਪ ਕੌਰ ਦੇ ਜਿਹੜੇ ਕਾਲੀ ਥਾਰ ਦੇ ਵਿੱਚੋਂ ਸਤਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਇਸ ਮਾਮਲੇ ਦੇ ਵਿੱਚ ਲਗਾਤਾਰ ਕਈ ਪੇਸ਼ੀਆਂ ਹੁੰਦੀਆਂ ਨੇ, ਉਸ ਬਾਅਦ ਇਸ ਮਾਮਲੇ ਦੇ ਵਿੱਚ ਉਸ ਨੂੰ ਜ਼ਮਾਨਤ ਮਿਲ ਜਾਂਦੀ ਹੈ, ਪਰ ਆਮਦਨ ਤੋਂ ਵੱਧ ਸੰਪਤੀ ਦਾ ਮਾਮਲਾ ਉਸ ਦੇ ਖਿਲਾਫ ਵਿਜੀਲੈਂਸ ਦੇ ਵੱਲੋਂ ਦਰਜ ਕੀਤਾ ਜਾਂਦਾ ਹੈ। ਕਿਉਂਕਿ ਅਮਨਦੀਪ ਕੌਰ ਦੇ ਜੇਕਰ ਲਾਈਫ ਸਟਾਈਲ ਦੀ ਗੱਲ ਕਰੀਏ ਤਾਂ ਮਹਿੰਗੀਆਂ ਘੜੀਆਂ ਉਸ ਦੇ ਕੋਲੋਂ ਮਿਲੀਆਂ ਨੇ, ਕਈ ਫਲੈਟ ਉਸ ਦੇ ਨਾਮ ਦੇ ਉੱਤੇ ਸੀ, ਜੋ ਉਸ ਦਾ ਨਿੱਜੀ ਘਰ ਸੀ ਤਾਂ ਉਹ ਵੀ ਕਾਫੀ ਸ਼ਾਨਦਾਰ ਤਰੀਕੇ ਨਾਲ ਬਣਾਇਆ ਹੋਇਆ ਸੀ। ਤਾਂ ਇਸ ਨੂੰ ਲੈ ਕੇ ਜੋ ਵਿਜੀਲੈਂਸ ਹੈ ਤਾਂ ਉਸ ਦੇ ਵੱਲੋਂ ਆਪਣੀ ਜਿਹੜੀ ਕਾਰਵਾਈ ਉਹ ਸ਼ੁਰੂ ਕੀਤੀ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਅਮਨਦੀਪ ਕੌਰ ਦੇ ਖਿਲਾਫ ਜਿਹੜਾ ਆਮਦਨ ਤੋਂ ਵੱਧ ਸੰਪਤੀ ਦਾ ਮਾਮਲਾ ਉਹ ਦਰਜ ਕੀਤਾ ਗਿਆ ਸੀ। ਤਾਂ ਅੱਜ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਪੇਸ਼ੀ ਹੈ। ਬਠਿੰਡਾ ਕੋਰਟ ਦੇ ਵਿੱਚ ਅਮਨਦੀਪ ਕੌਰ ਨੂੰ ਲਿਆਂਦਾ ਗਿਆ ਹੈ। ਚਿੱਟੇ ਸੂਟ ਦੇ ਵਿੱਚ ਨਜ਼ਰ ਆ ਰਹੀ ਹੈ ਅਮਨਦੀਪ ਕੌਰ, ਜਿੱਥੇ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਚਿੱਟੇ ਸੂਟ ਦੇ ਵਿੱਚ ਸਿਰ ਢੱਕ ਕੇ, ਮੂੰਹ ਲੁਕੋ ਕੇ ਕੋਰਟ ਦੇ ਵਿੱਚ ਪੇਸ਼ੀ ਲਈ ਪਹੁੰਚੀ ਹੈ ਅਮਨਦੀਪ ਕੌਰ ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨਾਲ ਉਹ ਵੀ ਤਾਇਨਾਤ ਨੇ, ਤਾਂ ਉਹਨਾਂ ਦੇ ਵੱਲੋਂ ਅਦਾਲਤ ਦੇ ਵਿੱਚ ਇਹ ਪੇਸ਼ੀ ਕਰਵਾਈ ਗਈ ਹੈ। ਤਾਂ ਫਿਲਹਾਲ ਆਮਦਨ ਤੋਂ ਵੱਧ ਸੰਪਤੀ ਦਾ ਮਾਮਲਾ, ਹਾਲਾਂਕਿ ਇਸ ਤੋਂ ਪਹਿਲਾਂ ਜਿਹੜਾ ਚਿੱਟੇ ਦਾ ਮਾਮਲਾ ਸੀ ਉਸ ਮਾਮਲੇ ਦੇ ਵਿੱਚ ਜ਼ਮਾਨਤ ਅਮਨਦੀਪ ਕੌਰ ਨੂੰ ਮਿਲ ਚੁੱਕੀ ਹੈ, ਪਰ ਜਦੋਂ ਇਹ ਮਾਮਲਾ ਸਾਹਮਣੇ ਆਉਂਦਾ ਤਾਂ ਉਸ ਤੋਂ ਬਾਅਦ ਜਿਹੜੀ ਇਹ ਇਸ ਮਾਮਲੇ ਨੂੰ ਲੈ ਕੇ ਅਮਨਦੀਪ ਕੌਰ ਫਸ ਜਾਂਦੀ ਹੈ, ਕਿਉਂਕਿ ਜਿਹੜੀਆਂ ਉਹਦੀਆਂ ਰੀਲਾਂ ਦੇ ਵਿੱਚ ਜੋ ਕਹੀਏ ਕਿ ਉਹਨਾਂ ਦੇ ਕੋਲ ਜੋ ਸਮਾਨ ਦੀ ਬਰਾਮਦਗੀ ਕੀਤੀ ਗਈ ਸੀ ਇਸ ਦੌਰਾਨ, ਤਾਂ ਉਹਦੇ ਵਿੱਚ ਕਾਫੀ ਕੀਮਤੀ ਸਮਾਨ ਮਿਲਿਆ ਸੀ, ਚਾਹੇ ਉਸ ਦੀਆਂ ਮਹਿੰਗੀਆਂ ਘੜੀਆਂ ਹੋਣ, ਚਾਹੇ ਫਿਰ ਉਸਦੇ ਜਿਹੜੇ ਗਲਾਸਿਸ ਹੋਣ ਜਾਂ ਫਿਰ ਪ੍ਰਾਪਰਟੀ ਹੋਵੇ। ਤਾਂ ਆਮਦਨ ਤੋਂ ਵੱਧ ਪ੍ਰਾਪਰਟੀ ਉਸਦੀ ਮਿਲੀ ਹੈ। ਹਾਲਾਂਕਿ ਅਮਨਦੀਪ ਕੌਰ ਦੇ ਵੱਲੋਂ ਜ਼ਰੂਰ ਕਿਹਾ ਗਿਆ ਸੀ ਕਿ ਉਹ ਇੱਕ ਵਧੀਆ ਤਨਖਾਹ ਲੈਂਦੀ ਹੈ, ਜਿਸ ਦੇ ਨਾਲ ਉਸ ਦੇ ਵੱਲੋਂ ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ। ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਕਈ ਜਿਹੜੇ ਮਹਿੰਗੇ ਤੋਹਫੇ ਨੇ ਉਹ ਉਸ ਨੂੰ ਉਸਦੇ ਦੋਸਤਾਂ ਦੇ ਵੱਲੋਂ, ਉਸਦੇ ਰਿਸ਼ਤੇਦਾਰਾਂ ਦੇ ਵੱਲੋਂ ਗਿਫਟ ਕੀਤੇ ਗਏ ਨੇ। ਤਾਂ ਇਹ ਜਿਹੜੇ ਅਮਨਦੀਪ ਕੌਰ ਦੇ ਵੱਲੋਂ ਗੱਲਾਂ ਕਹੀਆਂ ਗਈਆਂ ਸੀ, ਪਰ ਅ, ਜਿਹੜੇ ਵਿਜੀਲੈਂਸ ਦੀ ਜਾਂਚ ਹੈ ਉਹ ਇਸ ਪੁਆਇੰਟ ਤੇ ਖੜੀ ਹੈ ਕਿ ਆਖਿਰ ਇੰਨੇ ਮਹਿੰਗੇ ਤੋਹਫੇ ਕਿਸ ਦੇ ਵੱਲੋਂ ਗਿਫਟ ਕੀਤੇ ਗਏ, ਔਰ ਜੇਕਰ ਅਮਨਦੀਪ ਕੌਰ ਦੇ ਵੱਲੋਂ ਇਹ ਪ੍ਰਾਪਰਟੀ ਸਾਰੀ ਆਪ ਬਣਾਈ ਗਈ ਹੈ ਤਾਂ ਫਿਰ ਉਹ ਇੰਨੀ ਤਨਖਾਹ ਉਸ ਦੀ ਹੈ ਨਹੀਂ ਸੀ, ਤਾਂ ਇੰਨੇ ਪੈਸੇ ਦਾ ਅਰੇਂਜਮੈਂਟ ਉਸ ਦੇ ਕੋਲੋਂ ਕਿਵੇਂ ਕੀਤਾ ਗਿਆ? ਤਾਂ ਇਹ ਪੂਰੇ ਮਾਮਲੇ ਨੂੰ ਲੈ ਕੇ ਜਾਂਚ ਹੈ। ਹਾਲਾਂਕਿ ਚਿੱਟੇ ਦੇ ਮਾਮਲੇ ਦੇ ਵਿੱਚ ਜ਼ਰੂਰ ਜ਼ਮਾਨਤ ਮਿਲ ਚੁੱਕੀ ਹੈ, ਕਿਉਂਕਿ ਸਤਾਰਾਂ ਗ੍ਰਾਮ ਜਿਹੜਾ ਚਿੱਟਾ ਉਸ ਦੀ ਅ, ਕਾਲੀ ਥਾਰ ਦੇ ਵਿੱਚੋਂ ਮਿਲਿਆ ਸੀ, ਤਾਂ ਉਸ ਤੋਂ ਬਾਅਦ ਉਸ ਨੂੰ ਬਰਖਾਸਤ ਵੀ ਕਰ ਦਿੱਤਾ ਗਿਆ ਸੀ। ਪਰ ਹੁਣ ਜਿਹੜੀ ਜਾਂਚ ਚੱਲ ਰਹੀ ਹੈ ਤਾਂ ਆਮਦਨ ਤੋਂ ਜ਼ਿਆਦਾ ਸੰਪਤੀ ਮਾਮਲੇ ਦੇ ਵਿੱਚ ਚੱਲ ਰਹੀ ਹੈ। ਤਾਂ ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਹਾਲਾਂਕਿ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਕਈ ਲੋਕ ਉਸ ਦੇ ਨਾਲ ਸ਼ਾਮਲ ਨੇ, ਇਹ ਸੰਪਤੀ ਉਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਬਣਾਈ, ਜੱਦੀ ਪੁਸ਼ਤੀ ਪ- ਸੰਪਤੀ ਹੈ ਜਾਂ ਫਿਰ ਅ, ਕਿਸੇ ਦੇ ਵੱਲੋਂ ਗਿਫਟ ਕੀਤੀ ਗਈ ਹੈ, ਜਾਂ ਫਿਰ ਇਹ ਸੰਪਤੀ ਬਣਾਉਣ ਲਈ ਕਿਹੜੇ ਦਾਅ ਪੇਚ ਨੌਕਰੀ ਕਰਦਿਆਂ ਉਸ ਦੇ ਵੱਲੋਂ ਚੱਲੇ ਗਏ ਨੇ। ਤਾਂ ਇਸ ਪੂਰੇ ਮਾਮਲੇ ਤੇ ਜਾਂਚ ਹੋਵੇਗੀ। ਤਾਂ ਬਠਿੰਡਾ ਕੋਰਟ ਦੇ ਵਿੱਚ ਅੱਜ ਅਮਨਦੀਪ ਕੌਰ ਨੂੰ ਪੇਸ਼ੀ ਲਈ ਲਿਆਂਦਾ ਗਿਆ ਹੈ। ਚਿੱਟੇ ਸੂਟ ਦੇ ਵਿੱਚ ਸਿਰ ਢੱਕ ਕੇ, ਮੂੰਹ ਢੱਕ ਕੇ ਕੋਰਟ ਦੇ ਵਿੱਚ ਪੇਸ਼ ਹੁੰਦੀ ਹੋਈ ਨਜ਼ਰ ਆਈ ਹੈ ਅਮਨਦੀਪ ਕੌਰ।